ਤੇ ਮਹਾਰਾਜ ਕਿਰਪਾ ਕਰਨ ਸਾਡਾ ਆਇਆ ਇੱਥੇ ਵੀ ਤੇ ਦੁਨੀਆ ਤੇ ਵੀ ਸਫਲ ਹੋ ਜੇ। ਪਰ ਸਫਲ ਤਾਂ ਹੋਣਾ ਏ ਜੇ ਅਸੀਂ ਗੁਰੂ ਵਾਲੇ ਬਣੀਏ। ਸ਼ਹੀਦਾਂ ਦੀ ਬਾਤ ਵੀਰ ਜੀ ਪਾ ਕੇ ਗਏ ਆ, ਬੜੀ ਰੂਹ ਨਾਲ ਗਾ ਕੇ ਗਏ, ਆਪ ਜੀ ਨੇ ਬੜਾ ਪਿਆਰ ਬਖਸ਼ਿਆ। ਗੱਲ ਮੇਨ ਮਰਕਜ਼ ਦੀ ਉੱਥੇ ਹੀ ਆਉਂਦੀ ਹੈ ਵੀ ਆਵੋ ਸਿੱਖ ਸਤਿਗੁਰ ਕੇ ਗਾਵੋ ਸੱਚੀ। ਤੇ ਜਦੋਂ ਆਪ ਜੀ ਨਾਮ ਜਪ ਰਹੇ ਸੀ ਨਾ, ਤੇ ਕੱਲੀ ਕੱਲੀ ਸੰਗਤ ਬਾਣੀ ਗਾ ਰਹੀ ਸੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨੇ। ਪਾਤਸ਼ਾਹ ਮੁਸਕਰਾ ਰਹੇ ਸਨ, ਕਿਉਂਕਿ ਜਦੋਂ ਵੀ ਕਿਸੇ ਮਾਂ ਪਿਓ ਦਾ ਪੁੱਤਰ ਕਮਾਈ ਕਰਦਾ ਨਾ, ਦੁਨਿਆਵੀ ਚੰਗੇ ਪੈਸੇ ਕਮਾਉਂਦਾ ਏ, ਦਿਨਾਂ ਦੇ ਵਿੱਚ ਤਰੱਕੀ ਕਰਦਾ, ਤੇ ਮਾਂ ਪਿਓ ਦੇ ਚਿਹਰੇ ਤੇ ਲਾਲੀ ਆਉਂਦੀ, ਆਖੋ ਸਤਨਾਮ। ਤੇ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਗੱਲ ਕਰਦੇ ਆਂ, ਮਹਾਰਾਜ ਨਾਲ ਪਿਆਰ ਦੀ ਗਲਵੱਕੜੀ ਪਾਉਣੇ, ਤੇ ਪਾਤਸ਼ਾਹ ਕਹਿੰਦੇ ਜਦੋਂ ਕੋਈ ਸਾਧੂ, ਕੋਈ ਰੱਬ ਦਾ ਪਿਆਰਾ ਆਪ ਜਪਦਾ ਤੇ ਸੰਗਤਾਂ ਨੂੰ ਜਪਾਉਂਦਾ ਏ, ਸੰਗਤ ਜਦੋਂ ਬਾਣੀ ਗਾਉਂਦੀ ਹੈ, ਨਾਮ ਜਪਦੀ ਹੈ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਚਿਹਰੇ ਤੇ ਦੁੱਗਣਾ ਸਰੂਪ ਹੋ ਜਾਂਦਾ। ਇੰਨੇ ਮਹਾਰਾਜ ਖੁਸ਼ ਹੁੰਦੇ ਆ, ਇੰਨੀ ਖੁਸ਼ੀ ਹੁੰਦੀ, ਕਿਉਂਕਿ ਦੁਨਿਆਵੀ ਪਦਾਰਥ ਤੇ ਪਰਮਾਰਥ ਦੋ ਚੀਜ਼ਾਂ ਏ। ਇਹੋ ਜਿਹੀ ਖੇਡ ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ। ਗੁਰੂ ਵਾਲੇ ਬਣੋ। ਪੁੱਠੀਆਂ ਖੱਲਾਂ ਲੁਹਾਈਆਂ ਉਹਨਾਂ ਨੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ, ਬੋਲਿਆ ਕਰੋ ਆਰਿਆਂ ਨਾਲ ਜੰਡਾਂ ਨਾਲ ਬੰਨ੍ਹ ਕੇ, ਬੱਚਿਆਂ ਦੇ ਟੋਟੇ ਗਲਾਂ 'ਚ ਤੇ ਪੁੱਠੀਆਂ ਖੱਲਾਂ ਲੁਹਾਈਆਂ, ਜਿਹੜੀ ਆਪ ਜੀ ਨੂੰ ਭਾਈ ਸਾਹਿਬ ਸੁਣਾ ਕੇ ਗਏ, ਪਰ ਤੇਰੀ ਸਿੱਖੀ ਨਹੀਂ ਛੱਡੀ। ਇਹ ਗੁਰੂ ਦੇ ਤੋਹਫੇ ਆ, ਜਿਹੜਾ ਕੀਰਤਨ ਹੈ, ਕਥਾ ਹੈ, ਖੰਡੇ ਬਾਟੇ ਦੀ ਪੌਲ ਹੈ, ਬਾਜਾਂ ਵਾਲੇ ਨੇ ਤੋਹਫੇ ਦਿੱਤੇ ਆ ਤੇ ਸੰਭਾਲ ਕੇ ਰੱਖੀ। ਤੂੰ ਮਹਾਰਾਜ ਦੇ ਤੋਹਫੇ ਸੰਭਾਲ ਲਈ ਤੇ ਜਿੱਦਣ ਮਹਾਰਾਜ ਕਹਿੰਦੇ ਸਰੀਰ ਛੱਡੇਗਾ, ਤੈਨੂੰ ਗੁਰੂ ਗੋਬਿੰਦ ਸਿੰਘ ਸੰਭਾਲ ਲੈਣਗੇ। ਇਹ ਮਹਾਰਾਜ ਦੇ ਬਚਨ ਵੀ ਹੋਏ ਆ ਵੀ ਤੂੰ ਰਹਿਤ ਸੰਭਾਲ ਲਈ ਤੇ ਅਸੀਂ ਤੇਰੀ ਜ਼ਿੰਮੇਵਾਰੀ ਲੈਂਦੇ ਹਾਂ। ਤੂੰ ਸਿੱਖੀ ਕਮਾ ਲਈ, ਕੇਸਾਂ ਤੋਂ ਫੜ ਕੇ ਜੇ ਕਿਤੇ ਨਰਕ 'ਚ ਗਿਆ ਤੇ ਕਲਗੀਧਰ ਬਾਪੂ ਕਹਿੰਦੇ ਮੈਂ ਕੱਢ ਲਾਂਗਾ। ਆਖੋ ਸਤਨਾਮ। ਤਿੰਨ ਚੀਜ਼ਾਂ ਜ਼ਿੰਦਗੀ ਤਬਦੀਲ ਕਰਦੀਆਂ। ਮੈਂ ਵਿਸ਼ਾ ਆਰੰਭ ਕਰਾਂ। ਪਹਿਲਾ ਜੇ ਵਿਰਾਗ। ਜਿੰਨਾ ਚਿਰ ਬੰਦੇ ਨੂੰ ਵਿਰਾਗ ਨਹੀਂ ਨਾ ਆਉਂਦਾ, ਓਨਾ ਚਿਰ ਦੂਸਰਾ ਤਿਆਗ, ਓਨਾ ਚਿਰ ਤਿਆਗੀ ਨਹੀਂ ਹੋਇਆ ਜਾਣਾ। ਤੇ ਜਿੰਨਾ ਚਿਰ ਤਿਆਗੀ ਨਹੀਂ ਹੁੰਦੇ, ਓਨਾ ਚਿਰ ਅਨੁਰਾਗ ਨਹੀਂ ਆਉਂਦਾ। ਗੱਜ ਕੇ ਆਖੋ ਸਤਨਾਮ ਸ੍ਰੀ।
ਇਹ ਤਿੰਨੇ ਚੀਜ਼ਾਂ ਮਾਧੋ ਦਾਸ ਤੋਂ ਗੁਰਬਖਸ਼ ਸਿੰਘ ਤੇ ਬੰਦਾ ਬਹਾਦਰ ਦਾ ਲਕਬ ਲੈਣ ਤੱਕ ਜਾਣੀਆਂ ਏ। 1670 ਨੂੰ ਕਸ਼ਮੀਰ ਦੇ ਰਜੌਰੀ ਦੇ ਵਿੱਚ ਬਾਬਾ ਰਾਮਦੇਵ ਦੇ ਘਰ ਇਸ ਸੂਰਬੀਰ ਬਹਾਦਰ ਯੋਧੇ ਦਾ ਆਉਣਾ ਹੋਇਆ। ਰਾਜਪੂਤ ਘਰਾਣਾ ਸੀ, ਘਰ ਦੇ ਵਿੱਚ ਸ਼ੁਰੂ ਤੋਂ ਸ਼ਸਤਰ ਸਨ, ਜੰਗੀ ਪਹਿਰਾ ਸੀ, ਘੋੜਸਵਾਰੀ ਸਿੱਖੀ, ਤੀਰ ਕਮਾਨ ਸਿੱਖਿਆ, ਨੇਜਾ ਸਿੱਖਿਆ, ਤਲਵਾਰ ਸਿੱਖੀ। ਜੋ ਸਾਡੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਨੂੰ ਮੀਰੀ ਤੇ ਪੀਰੀ ਦਾ ਕਨਸੈਪਟ ਦੇ ਕੇ ਗਏ, ਆਖੋ ਸਤਨਾਮ। ਜੇ ਸਾਡੇ ਕੋਲੇ ਦੋਵੇਂ ਚੀਜ਼ਾਂ ਨਾ ਹੁੰਦੀਆਂ ਨਾ ਕਿਤੇ, ਅੱਜ ਸਾਡਾ ਵਜੂਦ ਨਹੀਂ ਸੀ ਹੋਣਾ ਧਰਤੀ ਤੇ। ਅੱਜ ਪੂਰੇ ਵਰਲਡ ਦੇ ਵਿੱਚ ਮਹਾਂਪੁਰਖ ਸੰਗਤਾਂ ਦਾ ਪਿਆਰ ਮਾਣ ਕੇ ਆਏ ਹੈ। ਹਰ ਦੇਸ਼ ਦਾ ਝੰਡਾ ਮੁਬਾਰਕ ਹੈ, ਹਰ ਦੇਸ਼ ਵਿੱਚ ਝੁੱਲ ਰਿਹਾ ਜੀ। ਦੋਵੇਂ ਹੱਥ ਜੋੜ ਕੇ ਸਿਰ ਝੁਕਾਇਓ, ਉਹ ਇਹਨਾਂ ਸ਼ਹੀਦਾਂ ਦਾ ਨਿਸ਼ਾਨ ਸਾਹਿਬ ਪੂਰੇ ਵਰਲਡ ਦੇ ਵਿੱਚ ਝੁੱਲਦਾ ਪਿਆ ਜੀ। ਇਹ ਸਚਾਈ ਜੇ ਗੁਰਮੁਖੋ, ਜੇ ਕਿਤੇ ਪੀਰੀ ਦੇ ਨਾਲ ਮੀਰੀ ਨਾ ਹੁੰਦੀ, ਆਪਾਂ ਨੂੰ ਕੁੱਟ-ਕੁੱਟ ਕੇ ਮਾਰ ਦੇਣਾ ਸੀ। ਆ ਧਿਆਨ ਦੇਣਾ। ਰਾਜਪੂਤਾਨੇ ਘਰਾਣੇ ਦੇ ਵਿੱਚ ਇਹ ਬੱਚੇ ਦਾ ਜਨਮ ਹੋਇਆ, ਨਾਮ ਰੱਖਿਆ ਲਛਮਣ ਦੇਵ। ਕਿਵੇਂ ਗੁਰੂ ਦਾ ਬੰਦਾ ਬਣਦਾ ਏ, ਆਪਾਂ ਸਿਰਫ ਦਰਸ਼ਨ ਕਰਨੇ। ਹੁਣ ਗੁਰੂ ਦੀ ਮਹਿਮਾ ਗੁਰੂ ਜਾਣਦਾ, ਕਿਤਾਬਾਂ ਲਿਖਣ ਵਾਲੇ ਆਪਦੀ ਥਾਂ ਏ, ਤਰੀਕਾਂ 'ਚ ਨਹੀਂ ਪੈਣਾ, ਪਿਆਰ ਲੱਭਣਾ ਹੱਲੇ ਦੇ ਨਾਲ। ਮੇਰੇ ਹਜ਼ੂਰ ਪਾਤਸ਼ਾਹ ਦੀ ਕਿਰਪਾ ਕਿਵੇਂ ਹੁੰਦੀ, ਇਹਦਾ ਸਫ਼ਰ ਸ਼ੁਰੂ ਹੋਇਆ। ਜ਼ਿੰਦਗੀ ਦੇ ਵਿੱਚ ਬੰਦੇ ਤੋਂ ਬੜੇ ਮਾੜੇ ਚੰਗੇ ਕਰਮ ਹੁੰਦੇ ਜੀ, ਲੱਖ ਚੋਰੀਆਂ ਲੱਖ ਯਾਰੀਆਂ। ਜਦੋਂ ਆਪਾਂ ਸਵੇਰੇ ਆਸਾ ਦੀ ਵਾਰ ਦਾ ਜਾਪ ਕਰਾਂਗੇ ਤੇ ਬੜੇ ਪਿਆਰੇ ਬਚਨ ਮਹਾਰਾਜ ਦੇ ਆਉਂਦੇ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ। ਪਤਾ ਨਹੀਂ ਕਿੰਨੇ ਕੁ ਜ਼ਿੰਦਗੀ 'ਚ ਵਾਧੇ ਘਾਟੇ ਹੁੰਦੇ ਆ। ਤਾਂ ਬੇਨਤੀ ਕਰੀਦੀ ਆ, ਜੀਅੜਾ ਅਗਨ ਬਰਾਬਰ ਤਪੈ ਭੀਤਰ ਵਗਹਿ ਪ੍ਰਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੈ ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰਦ ਰਖਾਓ। ਮਾਰੇ ਬੱਚਿਆਂ ਤੇਰੇ ਜੈਸੇ ਬਾਲਕ ਭਾਏ ਸੁਭਾਏ ਲੱਖ ਅਪਰਾਧ ਕਮਾਵੈ ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬੌੜ ਪਿਤਾ ਗਲ ਲਾਵੈ। ਕਦੇ ਲੱਗੇ ਗਲ ਗੁਰੂ ਗ੍ਰੰਥ ਸਾਹਿਬ ਨੂੰ ਪਾਈ ਗਲਵਕੜੀ? ਭੂਆ ਮਾਸੀ ਮਾਮੇ ਚਾਚੇ ਤਾਏ ਸਾਰਿਆਂ ਦੀ ਮਿਲਣੀ ਕਰਦੇ ਬੁੱਢੇ ਹੋ ਗਏ ਆ। ਆਓ ਹਾਂ ਕਰੀਏ ਬੇਨਤੀ, ਪ੍ਰਭ ਮੋਹਿ ਕਬ ਗਲ ਲਾਵੇਂਗੇ, ਪ੍ਰਭ ਮੋਹਿ ਕਬ ਗਲ ਲਾਵੇਂਗੇ, ਪ੍ਰਭ ਅੰਦਰੋਂ ਬੇਨਤੀ ਕਰਿਓ, ਪ੍ਰਭ ਮੋਹਿ ਕਬ ਗਲ ਲਾਵਹਿੰਗੇ, ਪ੍ਰਭ ਮੋਹਿ ਕਬ ਗਲ ਲਾਵਹਿੰਗੇ, ਪ੍ਰਭ। ਸੰਗਤ ਵਿੱਚ ਵਸਦਾ ਜੇ ਮਹਾਰਾਜ, ਕਿਤਨ ਵਾਰੀ ਆਊ ਗਰੀਬਾਂ ਦੀ। ਸੋ ਇਹ ਲక్ష్ਮਣ ਦੇਵ ਸ਼ਿਕਾਰ ਖੇਡਣ ਗਿਆ। ਤੀਰ ਅੰਦਾਜ਼ ਬੜਾ ਸੋਹਣਾ ਏ। ਗੱਲ ਚੱਲਣ ਦੀ ਹੈ ਵੈਰਾਗ, ਤਿਆਗ ਤੇ ਅਨੁਰਾਗ, ਇਹ ਤਿੰਨੇ ਚੀਜ਼ਾਂ ਨੋਟ ਰੱਖ ਰਹੇ ਹੋ ਦਿਲ ਦੀ ਡਾਇਰੀ ਤੇ, ਇਹ ਤਿੰਨਾਂ ਦੀ ਗੱਲ ਚੱਲਣੀ ਹੈ। ਤੇ ਜਦੋਂ ਇਹਨੇ ਰੋਜ਼ ਜਾਂਦਾ ਏ, ਮਨ ਭਾਉਂਦਾ, ਸ਼ਿਕਾਰ ਕਰਦਾ ਏ ਤੇ ਉਹਨੂੰ ਚੀਰ ਕੇ ਖਾ ਲੈਂਦਾ ਏ। ਇੱਕ ਦਿਨ ਇਹੋ ਜਿਹੀ ਜ਼ਿੰਦਗੀ 'ਚ ਘੜੀ ਵਰਤੀ, ਪੋਹ ਫੁੱਟੀ ਐ, ਇਹਨੇ ਆਪਣਾ ਤੀਰ ਕਮਾਨ ਦੇ ਚਿੱਲੇ ਤੇ ਚਾੜ੍ਹ ਕੇ ਛੱਡਿਆ ਏ। ਵਕਤ ਨੇ ਕੀ ਖੇਡ ਖੇਡੀ, ਜਿਹਨੂੰ ਮਾਰਿਆ ਉਹ ਤੇ ਮਰੀ ਐ, ਪਰ ਜਿਨ੍ਹਾਂ ਨੂੰ ਮਾਰਨ ਦਾ ਕਦੇ ਸੋਚਿਆ ਨਹੀਂ ਉਹ ਵੀ ਮਰ ਗਏ। ਆਖੋ ਸਤਨਾਮ। ਜਦੋਂ ਤੀਰ ਨਿਕਲਿਆ ਇਹਦੀ ਕਮਾਨ ਦੇ ਵਿੱਚੋਂ ਤੇ ਇੱਕ ਗਰਭਵਤੀ ਹਿਰਨੀ ਦੇ ਪੇਟ ਵਿੱਚ ਵੱਜਾ। ਹਜ਼ੂਰ ਦੀ ਬਾਣੀ ਕਹਿੰਦੀ ਐ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ RAM ਰਾਜੇ। ਤੀਰ ਦੇ ਪਿੱਛੇ ਨਾ ਅਣੀਆਂ ਹੁੰਦਾ ਹੈ, ਜਦੋਂ ਤੀਰ ਵੱਜਦਾ ਏ ਤੇ ਉਹ ਪਿੱਛੋਂ ਜ਼ਖਮ ਖੁੱਲ੍ਹਾ ਕਰ ਦਿੰਦਾ ਏ ਵੀ ਜਿਹੜਾ ਸ਼ਿਕਾਰ ਤੁਰ ਨਾ ਸਕੇ, ਡਿੱਗ ਪਵੇ। ਹੁਣ ਜਦੋਂ ਕੀਰਤਨ ਕਰਦੀ ਰੂਹ, ਕੋਈ ਕਥਾ ਕਰਦੀ, ਕੋਈ ਬਾਣੀ ਪੜ੍ਹ ਰਿਹਾ ਹੁੰਦਾ ਗ੍ਰੰਥੀ ਸਿੰਘ, ਤੇ ਬਾਬਾ ਕਬੀਰ ਸਾਹਿਬ ਕਹਿੰਦੇ ਇਹੋ ਜਿਹੇ ਤੀਰ ਵੱਜਦੇ ਐ, ਇਹਨਾਂ ਸਮਾਗਮਾਂ 'ਚ ਕੀ ਲੱਭਣਾ ਆਪਾਂ ਨੂੰ। ਆ ਮੈਂ ਹੁਣੇ ਹੀ ਉਤਰ ਕੇ ਆਇਆ ਤੇ ਇੱਕ ਵੀਰ ਨਿਕਲਿਆ ਤੇ ਪੈਰੀਂ ਹੱਥ ਲਾਏ, ਉਹ ਭਰਾਵਾ ਇਹ ਕੀ ਕਰਨ ਦਿਆ, ਅਸੀਂ ਤੇ ਆਪ ਮੰਗਤੇ ਮੰਗਣ ਆਏ ਆ। ਕਹਿੰਦੇ ਨਹੀਂ ਭਾਈ ਸਾਹਿਬ, ਮੈਂ ਚਿੱਟੇ ਦਾ ਆਦੀ ਸੀ, ਮੈਂ ਗੋਲੀਆਂ ਖਾਂਦਾ ਸੀ, ਦਾੜ੍ਹੀ ਕੇਸ ਕੱਟੇ, ਬਸ ਦੋ ਕੁ ਵਾਰ ਕਥਾ ਦੇ ਵਿੱਚ ਪਿਆਰ ਮਿਲਿਆ ਤੇ ਅੱਜ ਬਾਬਾ ਜੀ ਮੈਂ ਕੇਸ ਰੱਖਿਆ ਹੈ, ਮੇਰੇ ਸਿਰ ਤੇ ਦਸਤਾਰ ਜੇ ਤੇ ਮੈਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ। ਆਖੋ ਸਤਨਾਮ। ਇਹ ਇਕੱਲਾ ਆਪਾਂ ਇੱਥੇ ਐਵੇਂ ਥੋੜ੍ਹਾ ਇਕੱਠੇ ਹੋਏ ਵੀ ਜੋੜ ਮੇਲਾ ਤੇ ਬਸ ਗਾਈ ਚਲੋ ਸੁਣੀ, ਕਿਤੇ ਗੁਰੂ ਦੀ ਕਿਰਪਾ ਵਰਤਦੀ ਪਈ। ਉਹ ਭਾਈ ਸਾਹਿਬ ਦੀ ਮਾਂ ਵੀ ਰੋਣ ਲੱਗ ਪਈ। ਮੈਂ ਕਿਹਾ ਸਾਡੇ ਪੈਰਾਂ 'ਚ ਕੁਝ ਨਹੀਂ, ਵੱਡੇ ਬਾਪੂ ਕੋ ਚੱਲੀਏ ਸਾਰੇ ਜਾਣੇ ਆ ਕੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਫਰਕ ਪੈਂਦਾ ਜੀ ਜਦੋਂ ਕੋਈ ਹਿਰਦੇ 'ਚੋਂ ਬੋਲਦਾ ਤੇ ਸੁਣਦਾ ਏ। ਇੱਦਾਂ ਹੀ ਗੁਰਬਾਣੀ ਦੇ ਅੰਦਰ ਇਹ ਤੀਰ ਨੇ ਅਣੀਆਲੇ, ਜਦੋਂ ਹਿਰਦੇ 'ਚ ਵੱਜਦੇ ਆ ਤੇ ਫਿਰ ਬੜੇ ਬੜੇ ਜਿਨ੍ਹਾਂ ਜਿਨ੍ਹਾਂ ਨੇ ਸੁਣਿਆ ਚਿੱਤ ਲਾ ਕੇ ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਰਸਤੇ ਪਾਇਆ ਸੀ ਕੌਡੇ ਜਿਹੇ ਰਾਖਸ਼ਾਂ ਨੂੰ ਤੇ ਸੱਜਣ ਠੱਗ ਜੈ ਸੇਵਾ ਦਾਰ ਹੋ ਗਏ। ਉਹ ਜਿਨ੍ਹਾਂ ਸੁਣਿਆ ਪੜ੍ਹਿਆ ਬਾਣੀ ਨੂੰ ਮਨ ਚਿੱਤ ਲਾ ਕੇ, ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਜਦੋਂ ਤੀਰ ਵੱਜਾ, ਉਹਦੀਆਂ ਅਣੀਆਂ ਨੇ ਜ਼ਖਮ ਪਾੜਿਆ ਤੇ ਇਹਦੇ ਮਿੱਤਰਾਂ ਨੇ ਉਹ ਪੇੜ ਪਾੜਿਆ ਉਹਦਾ। ਜਦੋਂ ਪੇੜ ਚਾ ਕੀਤਾ ਤੇ ਮਾਰਿਆ ਤੇ ਹਿਰਨ ਸੀ, ਭੁਲੇਖੇ ਨਾਲ ਹਿਰਨੀ ਨਿਕਲੀ, ਉਹ ਵੀ ਗਰਭਵਤੀ। ਜਦੋਂ ਪੇਟ ਚਾਕ ਕੀਤਾ ਤੇ ਵਿੱਚੋਂ ਨਿੱਕੇ ਨਿੱਕੇ ਬੱਚੇ ਤੜਫ ਤੜਫ ਕੇ ਇਹਦੀਆਂ ਅੱਖਾਂ ਸਾਹਮਣੇ ਮਰ ਗਏ। ਇਹੋ ਜਿਹਾ ਦਿਲ ਤੇ ਸੱਟ ਵੱਜੀ ਨਾ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਹਿਰਦਾ ਵਹਿ ਤੁਰਿਆ। ਪਹਿਲਾ ਜੇ ਵਰਾਗ। ਤੇ ਬਾਬਾ ਫਰੀਦ ਸਾਹਿਬ ਦਰਸ਼ਨ ਦੇਣ ਆਉਂਦੇ, ਬਾਬਾ ਫਰੀਦ ਜੀ ਕਹਿੰਦੇ ਜਿਹੜੀ ਰੂਹ ਕਥਾ ਸੁਣ ਕੇ, ਕੀਰਤਨ ਸੁਣ ਕੇ, ਬਾਣੀ ਸੁਣ ਕੇ ਜਿਹਦੀਆਂ ਅੱਖਾਂ 'ਚ ਜਲ ਨਹੀਂ ਨਾ ਆਉਂਦਾ, ਜਿਹਨੂੰ ਕਦੇ ਵਰਾਗ ਹੀ ਨਹੀਂ ਆਇਆ, ਪਾਤਸ਼ਾਹ ਕਹਿੰਦੇ ਉਹ ਮੜੀਆਂ ਦਾ ਮੁਰਦਾ ਜੇ, ਬੰਦਾ ਕੋਈ ਨਹੀਂ। ਆਖੋ ਸਤਨਾਮ। ਤੁਸੀਂ ਕਿਤੇ ਨੋਟ ਕਰਿਓ, ਗੁਰੂ ਰਾਮਦਾਸ ਮਹਾਰਾਜ ਦੀ ਹਾਜ਼ਰੀ ਵਿੱਚ ਭਿੱਜਿਆ ਹੋਇਆ ਰਾਗੀ ਸਿੰਘ ਸ਼ਬਦ ਪੜ੍ਹੇ ਤੇ ਪਿੱਛੇ ਬੈਠੇ ਸਿੰਘ ਦਾ ਦਾੜਾ ਚਿੱਟਾ। ਮੈਂ ਲਾਈਵ 'ਚ ਤੱਕਿਆ ਤੇ ਉਹਨੇ ਇੰਨਾ ਵਰਾਗ ਕੀਤਾ, ਦਾੜਾ ਭਿੱਜ ਗਿਆ ਦਾੜਾ। ਇਹ ਵੀ ਕਥਾ 'ਚ ਜ਼ਿਕਰ ਆਉਂਦਾ, ਖਡੂਰ ਸਾਹਿਬ ਗੁਰੂ ਅੰਗਦ ਸਾਹਿਬ ਮਹਾਰਾਜ ਬੜਾ ਪਿਆਰ ਕਰਦੇ ਸੀ, ਜਿੱਦਾਂ ਮਹਾਂਪੁਰਖ ਕਰਦੇ ਨਾ ਸਾਨੂੰ ਗਰੀਬਾਂ ਨੂੰ ਆਪ ਜੀ। ਤੇ ਮਹਾਰਾਜ ਕਹਿੰਦੇ ਕਥਾ ਸੁਣਾ, ਭਾਈ ਬਾਲਾ ਜੀ ਸੁਣਾਉਂਦੇ ਸੀ ਸਾਖੀਆਂ ਬਾਬੇ ਨਾਨਕ ਦੇ ਪਿਆਰ ਦੀਆਂ, ਮਿਲਾਪ ਦੀਆਂ, ਵਿਰਾਗ ਦੀਆਂ, ਤਿਆਗ ਦੀਆਂ। ਤੇ ਉੱਥੇ ਇੱਥੋਂ ਤੱਕ ਲਿਖਿਆ ਵੀ ਕਈ ਵਾਰੀ ਗੁਰੂ ਅੰਗਦ ਸਾਹਿਬ ਮਹਾਰਾਜ ਇੰਨਾ ਕੁ ਵਿਰਾਗ ਕਰਦੇ ਸੀ ਵੀ ਜਿਹੜਾ ਉਹਨਾਂ ਦੇ ਗਲ ਦੇ ਵਿੱਚ ਪਾਇਆ ਹਜੂਰੀਆ ਉਹ ਗਿੱਲਾ ਹੋ ਜਾਂਦਾ ਸੀ, ਭਿੱਜ ਜਾਂਦਾ ਸੀ। ਜਿਨ ਪ੍ਰੇਮ ਕੀਓ, ਪ੍ਰੇਮ ਹੀ ਰੱਬ ਹੈ, ਬਾਕੀ ਰੋਣੇ ਨਹੀਂ ਮੁੱਕਣੇ। ਕੋਈ ਮਾਇਆ ਲਈ ਰੋਂਦਾ, ਕੋਈ ਬਾਹਰ ਲਈ ਰੋਂਦਾ, ਕੋਈ ਵਿਆਹ ਲਈ ਰੋਂਦਾ, ਕੋਈ ਬੱਚੇ ਲਈ ਰੋਂਦਾ, ਰੋਣੇ ਬੜੇ ਨੇ, ਪਰ ਕੋਈ ਰੱਬ ਦੇ ਪਿਆਰ 'ਚ ਰੋਂਦਾ, ਉਹ ਕੌਣ? ਸਾਧੂ। ਨੌ ਨਿਸ਼ਾਨੀਆਂ ਏ ਆਸ਼ਿਕਾਨਾ, ਨੌ ਨਿਸ਼ਾਨੀ ਐ ਪਿਸਰ ਆਹੇ ਸਰਦੋ ਰੰਗ ਜਰਦੋ ਚਸ਼ਮ ਤਰ। ਤਕਰੀਬਨ ਹੀ ਕੋਈ ਸੱਤ ਮਹਾਂਪੁਰਖ ਹੋਊਗਾ ਨਾ, ਤੁਹਾਨੂੰ ਇੱਕ ਨਿਸ਼ਾਨੀ ਸਭ ਨੂੰ ਸਮਝ ਆਉਣ ਵਾਲੀ ਵੀ ਜਿੰਨਾ ਕਿਸੇ ਰੂਹ ਨੂੰ ਫਲ ਪਿਆ ਹੋਊਗਾ ਬੰਦਗੀ ਵਾਲੀ ਨੂੰ, ਉਹਦੀ ਧੌਣ ਧਰਤੀ ਵੱਲ ਝੁਕਦੀ। ਆਖੋ ਸਤਨਾਮ ਸ੍ਰੀ। ਕਿਸੇ ਵੀ ਰੱਬੀ ਰੂਹ ਨੂੰ ਵੇਖ ਲਿਓ, ਛੇਤੀ ਕੀਤਿਆਂ ਤੁਹਾਡੀਆਂ ਅੱਖਾਂ 'ਚ ਅੱਖਾਂ ਨਹੀਂ ਪੈਣਗੀਆਂ। ਆਸ਼ਿਕਾਨਾ ਨੌ ਨਿਸ਼ਾਨੀ ਐ ਪਿਸਰ ਆਹੇ ਸਰਦੋ ਰੰਗ ਜਰਦੋ ਚਸ਼ਮ ਤਰ, ਕਮ ਗੁਫਤਨੋ ਕਮ ਖੁਰਦਨੋ ਖਰਾਬੇ ਹਰਾਮ। ਰਾਤ ਦੇ 1 ਵਜੇ ਤੱਕ ਮਹਾਂਪੁਰਖ ਵਿਚਰਦੇ ਰਹਿੰਦੇ ਆ ਤੇ 2 ਵਜੇ ਵੇਖਿਆ ਤੇ ਫੇਰ ਨਿਤਨੇਮ ਕਰਨ ਦਾ ਇਸ਼ਨਾਨ ਕਰਕੇ ਸੁੱਤੇ ਕਦੋਂ ਹੋਣਗੇ? ਆਖੋ ਸਤਨਾਮ। ਅੱਜ ਤੁਹਾਡੇ ਤੇ ਬੜੀ ਕਿਰਪਾ, ਨਹੀਂ ਤੇ ਕਈ ਥਾਵਾਂ ਤੇ ਪੰਡਾਲ 'ਚ ਮਹਾਰਾਜ ਹਾਜ਼ਰ ਹੁੰਦੇ ਤੇ ਸੰਗਤ ਘਰੇ ਜਾ ਕੇ ਸੁੱਤੀ ਹੁੰਦੀ ਆ।
ਇੱਕ ਬੰਨੇ ਆਪਾਂ ਕਹਿੰਦੇ ਆ ਪ੍ਰਗਟ ਗੁਰਾਂ ਕੀ, ਕਦੇ ਗੌਰ ਕੀਤਾ ਵੀ ਸਤਿਗੁਰੂ ਮਹਾਰਾਜ ਤੇ ਤਖਤਾਂ ਤੇ ਆ, ਹਜੇ ਦੀਵਾਨ ਸਮਾਪਤ ਹੋਣਾ ਤੇ ਅਸੀਂ ਖਾਲੀ ਕਰਕੇ ਪੰਡਾਲ ਘਰੇ ਚਲੇ ਜਾਂਦੇ। ਇੱਥੋਂ ਪਤਾ ਲੱਗਦਾ ਵੀ ਮੰਨਦੇ ਨਹੀਂ, ਕਹਿੰਦੇ ਆ ਪ੍ਰਗਟ ਗੁਰਾਂ ਕੀ। ਸੋ ਰਹੋ ਵਿਚਾਰ। ਐਸੀ ਖੇਡ ਵਾਪਰੀ ਜਦੋਂ ਉਹ ਤੜਫਦੇ ਬੱਚੇ ਵੇਖੇ ਤੇ ਅੰਦਰ ਵਰਾਗ ਹੋਇਆ, ਜਿਹਨੂੰ ਬਾਬਾ ਫਰੀਦ ਸਾਹਿਬ ਕਹਿੰਦੇ ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ। ਕਹਿੰਦੇ ਜਿਹਨੂੰ ਗੁਰੂ ਦੀਆਂ ਬਾਤਾਂ ਸੁਣ ਕੇ ਕਦੇ ਧੂਹ ਨਹੀਂ ਪਈ, ਕਦੇ ਵਰਾਗ ਹੀ ਨਹੀਂ ਆਇਆ, ਉਹ ਬੰਦਾ ਨਹੀਂ ਮੜੀਆਂ ਦਾ ਮੁਰਦਾ। ਇਹ ਬਾਣੀ ਦਾ ਫੈਸਲਾ ਏ। ਤੇ ਗੁਰੂ ਅਮਰਦਾਸ ਮਹਾਰਾਜ, ਗੁਰੂ ਅੰਗਦ ਸਾਹਿਬ ਕਥਾ ਸੁਣਦੇ ਸੀ, ਪੈੜਾ ਮੋਖਾ ਲਿਖੀ ਜਾਂਦੇ ਸੀ। ਹੁਣ ਤਾਂ ਰਿਕਾਰਡਿੰਗ ਹੋ ਰਹੀ ਨਾ, ਸਮਾਂ ਬਦਲ ਗਿਆ, ਉਦੋਂ ਲਿਖਤ ਹੁੰਦੀ ਹੈ। ਤੇ ਮਹਾਰਾਜ ਸਾਹਿਬ ਕਹਿੰਦੇ ਕਈ ਵਾਰੀ ਕਥਾ ਸੁਣਦੇ ਸੁਣਦੇ ਇੰਨਾ ਕੁ ਵਰਾਗ ਆ ਜਾਂਦਾ ਵੀ ਤਿੰਨ ਤਿੰਨ ਚਾਰ ਚਾਰ ਦਿਨ ਰਾਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸਮਾਧੀ ਲੱਗੀ ਰਹਿੰਦੀ ਹੈ, ਕਿਸੇ ਦੀ ਹੀਆ ਨਹੀਂ ਪੈਂਦਾ ਸੀ ਮਹਾਰਾਜ ਨੂੰ ਉਠਾਉਣ ਦਾ ਵੀ ਸਤਿਗੁਰੂ ਉੱਠ ਪੋ, ਆਖੋ ਸਤਿਨਾਮ। ਇਹ ਖੇਡ ਹੈ, ਭੁੱਲ ਗਈਆਂ ਖੇਡਾਂ ਸਭ ਜਦੋਂ ਦੀ ਏ ਖੇਡ ਲੱਭੀ, ਪਰ ਹਾਂ ਹੈਰਾਨ ਇਹ ਸਮਝ ਨਹੀਂ ਆਉਂਦੀ। ਤੇਰੇ ਜਿਹੇ ਬੇਪਰਵਾਹ ਸ਼ਹਿਨਸ਼ਾਹ ਤਾਈਂ ਛੋਟੇ ਜਿਹੇ ਦਿਲ ਵਿੱਚ ਜਗ੍ਹਾ ਕਿਵੇਂ ਭਾਵੰਦੀ। ਗੱਜ ਕੇ ਆਖੋ ਸਤਨਾਮ। ਇਹਨੂੰ ਵਰਾਗ ਲੱਗਾ, ਕਮਾਨ ਤੋੜ ਦਿੱਤੀ, ਖੰਜਰ ਤੋੜ ਦਿੱਤਾ, ਘਰ ਨਹੀਂ ਗਿਆ, ਜੰਗਲ ਬੰਨੀ ਚਲੇ ਗਿਆ। ਫਿਰ ਇਹਨੂੰ ਇੱਕ ਮਹਾਂਪੁਰਖ ਦੀ ਸੰਗਤ ਮਿਲੀ। ਗੱਜ ਕੇ ਆਖੋ ਸਤਨਾਮ। ਕਿਉਂਕਿ ਅੱਜ ਵੀ ਜਦੋਂ ਬੰਦਾ ਅੰਦਰੋਂ ਟੁੱਟਦਾ ਨਾ, ਪਰੇਸ਼ਾਨੀਆਂ 'ਚ ਘਿਰ ਜਾਂਦਾ ਏ, ਚਾਰੇ ਪਾਸੇ ਬੰਦ ਹੁੰਦੇ, ਤੇ ਫਿਰ ਉਹ ਦੋ ਫੈਸਲੇ ਕਰਦਾ, ਜਾਂ ਤੇ ਆਤਮ ਹੱਤਿਆ ਤੇ ਜਾਂ ਫਿਰ ਵੱਡੇ ਬਾਪੂ ਕੋਲੇ ਆ ਜਾਂਦਾ। ਗੱਜ ਕੇ ਆਖੋ ਸਤਨਾਮ। ਤੇ ਕੀ ਕਹਿੰਦਾ ਆ ਕੇ, ਹਉ ਆਇਆ ਦੂਰੋਂ ਮੈਂ ਤੱਕੀ ਤਾ ਮੈਂ ਆਸਾ ਰੱਖੀ, ਮੇਰਾ ਸਭ ਸਤਿਗੁਰੇ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਚਿੰਤਾ ਲਾਹੇ। ਇੱਥੇ ਆ ਕੇ ਆਨੰਦ ਬਣ ਜਾਂਦਾ। ਇਹਨੂੰ ਸਾਧੂ ਮਿਲਿਆ ਜਾਨਕੀ ਦਾਸ, ਉਹਦੇ ਨਾਲ ਰਿਹਾ। ਜਾਣਾ ਆਪਾਂ ਬਾਪੂ ਗੁਰੂ ਗੋਬਿੰਦ ਸਿੰਘ ਦੇ ਗੋਦ ਵਿੱਚ ਹੈ। ਉੱਥੇ ਵੀ ਇਹਦਾ ਮਨ ਨਹੀਂ ਪਤੀਜਿਆ। ਜਦੋਂ ਰਾਤ ਨੂੰ ਲੰਮੇ ਪੈਂਦਾ ਨਾ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ। ਜਿਹੜੇ ਰੱਬ ਦੇ ਪਿਆਰੇ ਸਾਧੂ ਜਾਣਾ ਨਾ, ਆਖੋ ਸਤਨਾਮ, ਉਹਨਾਂ ਨੂੰ ਨੀਂਦਰ ਨਹੀਂ ਪੈਂਦੀ। ਕਿਉਂ? ਭਾਈ ਵੀਰ ਸਿੰਘ ਦਾ ਜ਼ਿਕਰ ਆਉਂਦਾ ਏ, ਰਾਵੀ ਵਾਹਿਗੁਰੂ ਪਾਉਂਟਾ ਸਾਹਿਬ ਜਮਨਾ ਦੇ ਵਿੱਚ ਤੜਕੇ 2:30-3 ਵਜੇ ਉਹਨਾਂ ਚੁੱਭਾ ਲਾਇਆ। ਸਤਿਗੁਰੂ ਦਾ ਫਰਮਾਨ ਵੀ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ। ਆਹਾ, ਮਹਾਰਾਜ ਕਹਿੰਦੇ ਇਹ ਹਰ ਕਿਸੇ ਨੂੰ ਥੋੜਾ ਮਿਲਦਾ, ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਤੇ ਜਿਹੜਾ ਫਿਰ ਉਹਨੂੰ ਭਾ ਗਿਆ। ਹੁਣ ਥੋੜਾ ਜਿਹਾ ਤੁਸੀਂ ਸਾਥ ਦਿਓ ਗੱਜ ਕੇ। ਅਗਲੀ ਪੰਕਤੀ 'ਚ ਪਤਾ ਮਹਾਰਾਜ ਕੀ ਕਹਿੰਦੇ? ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ। ਜਨ ਨਾਨਕ ਧੂੜ ਮੰਗੈ
ਇਸ ਗੁਰ ਸਿੱਖ ਕੀ,
ਜੋ ਆਪ
ਅਵਰ ਨਾਮ ਜਪਾ।
ਸਤਨਾਮ ਵਾਹਿਗੁਰੂ। ਇੰਨੀ ਕੁ ਕਿਰਪਾ ਕਰਿਓ ਵੀ ਆਵਾਜ਼ ਲੁਕੋਇਓ ਨਾ, ਇੰਨੀ ਕੁ ਕਿਰਪਾ ਕਰਿਓ ਵੀ ਬਸ ਕਹਿਣ ਤੋਂ ਬਾਹਰੀ ਗੱਲ ਹੋ ਜੇ ਵੀ ਉੱਚੀ ਬੋਲਣਾ। ਜਿੰਨਾ ਰੱਬ ਨੇ ਸੱਤਿਆ ਦਿੱਤੀ, ਅੱਜ ਦੀ ਰਾਤ ਲੱਭਣੀ ਨਹੀਂ ਜੇ। ਆਪਾਂ ਨੂੰ ਆਉਂਦਾ ਆਉਂਦਾ ਕੁਛ ਨਹੀਂ, ਨਾ ਆਪਾਂ ਗਿਆਨੀ ਆ ਤੇ ਨਾ ਪੜ੍ਹੇ ਲਿਖੇ ਆ, ਬਸ ਇਸ ਤਰ੍ਹਾਂ ਦਾ ਹੀ ਗੁਰੂ ਦਾ ਪੱਲਾ ਝਟਕ ਕੇ ਮੱਥਾ ਟੇਕ ਲਈਦਾ। ਤੁਸੀਂ ਸੱਦ ਲੈਂਦੇ ਹੋ, ਕੀ ਲੈਣਾ ਐਵੇਂ ਪੜ੍ਹ ਕੇ ਆਖੋ ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆਹਾ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ।
ਭਾਗਾਂ ਵਾਲਿਓ, ਕਰਮਾਂ ਵਾਲੇ ਜੇ। ਮਹਾਂਪੁਰਖ ਬੈਠੇ ਉੱਥੇ ਸਥਾਨਾਂ ਤੇ ਵੀ ਸਭਰਾਵੀਂ 4-4 5-5 ਘੰਟੇ ਨਾਮ ਅਭਿਆਸ ਸੰਗਤ ਕਰਦੀ ਆ ਕੇ। ਤੇ ਮੇਰੇ ਗੁਰੂ ਰਾਮਦਾਸ ਨੂੰ ਪੁੱਛੋ, ਮੇਰੇ ਪਾਤਸ਼ਾਹ ਕਹਿੰਦੇ ਜਨ ਨਾਨਕ ਧੂੜ ਮੰਗੈ ਤਿਸ, ਕੁਝ ਨਹੀਂ ਚਾਹੀਦਾ ਇੱਥੇ, ਨਾ ਕੋਠੀ ਨਾ ਗੱਡੀ ਨਾ ਸੋਨਾ ਨਾ ਚਾਂਦੀ ਨਾ ਮਾਇਆ, ਬਸ ਮੇਰੇ ਹਜ਼ੂਰ ਕਹਿੰਦੇ ਉਹ ਰੂਹ ਦੀ ਧੂੜੀ ਲਿਆ ਦਿਓ ਜਿਹੜੀ ਆਪ ਜਪਦੀ ਦਿਨੇ ਰਾਤ ਤੇ ਸੰਗਤਾਂ ਨੂੰ ਜਪਾਉਂਦੀ ਹੈ। ਕਿੰਨੇ ਭੁਝੰਗੀ ਸਿੰਘ ਮਹਾਂਪੁਰਖ ਬਾਬਾ ਜਸਵੰਤ ਸਿੰਘ ਬੈਠੇ ਜਿਨ੍ਹਾਂ ਸੰਥਿਆ ਕਰਾਈ, ਦਸਤਾਰੇ, ਨਿੱਕੇ ਨਿੱਕੇ ਫੌਜਾਂ ਬੈਠੀਆਂ, ਮਹਾਂਪੁਰਖ ਆਪ ਜੂੜੇ ਕਰਦੇ, ਆਪ ਪਿਆਰ ਕਰਦੇ ਐ। ਮੈਨੂੰ ਇੱਕ ਸੱਜਣ ਨਾ ਯੂਪੀ ਮਿਲਿਆ, ਮਹਾਂਪੁਰਖ ਬਾਬਾ ਗੁਰਨਾਮ ਸਿੰਘ ਹੋਣਾ ਕੋ ਮਹਿੰਗਾਪੁਰ, ਸ਼ਾਇਦ ਕੋਈ ਬੈਠੇ ਹੀ ਹੋਣ ਇੱਥੇ। ਮੈਨੂੰ ਕਹਿੰਦੇ ਵੀ ਗਿਆਨੀ ਜੀ ਤੁਹਾਡਾ ਵੀ ਸਮਝ ਨਹੀਂ ਆਉਂਦੀ। ਮੈਂ ਕਿਹਾ ਕਾਹਦੀ? ਕਹਿੰਦੇ ਵੀ ਤੁਸੀਂ ਕਿਤੇ ਧਾਰਨਾ ਪੜ੍ਹਦੇ ਆ, ਸਾਧੂ ਆਉਂਦੇ ਨਾਮ ਜਪਾਉਂਦੇ ਬੇੜੇ ਤਾਰ ਜਾਂਦੇ ਆ। ਮੈਂ ਕਿਹਾ ਪੜ੍ਹਦੇ ਆ। ਕਹਿੰਦੇ ਤੁਸੀਂ ਕਈ ਕਥਾ 'ਚ ਸਾਧੂਆਂ ਦੀ ਉਪਮਾ ਕਰ ਦਿੰਦੇ ਜੇ ਤੇ ਕਿਤੇ ਤੁਸੀਂ ਨਿੰਦਿਆ ਕਰਦੇ ਆ, ਆਖੋ ਵਾਹਿਗੁਰੂ। ਮੈਂ ਕਿਹਾ ਵੀ ਭਾਈ ਤੈਨੂੰ ਕਿੱਥੇ ਲੱਗਾ? ਵੇਖੋ ਸਮਝਣ ਦਾ ਫਰਕ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨੇੜੇ ਹੋ ਕੇ ਵੇਖਿਓ, ਜਦੋਂ ਅਸੀਂ ਸੁਰਤ ਨਾਲ ਕਥਾ ਨਹੀਂ ਸੁਣਦੇ ਤੇ ਸਾਨੂੰ ਭੁਲੇਖਾ ਲੱਗ ਜਾਂਦਾ ਵੀ ਕੀ ਹੋ ਰਿਹਾ ਵਾ। ਇੱਕ ਪਾਸੇ ਮਹਾਰਾਜ ਕਹਿੰਦੇ ਆ ਭਾਈ ਸੰਤਾਂ ਕੋ ਕੋਈ ਮਤ ਨਿੰਦੋ, ਸੰਤ ਰਾਮ ਹੈ ਏਕੋ। ਤੇ ਉਸੇ ਗੁਰੂ ਗ੍ਰੰਥ ਸਾਹਿਬ ਚੋਂ ਆਵਾਜ਼ ਆ ਰਹੀ ਆ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ। ਹੁਣ ਉਸੇ ਬਾਣੀ ਚੋਂ ਆਵਾਜ਼ ਆ ਰਹੀ ਹੈ, ਸਾਧ ਕੀ ਮਹਿਮਾ ਵੇਦਨਾ ਜੇਤਾ ਸੁਣੈ। ਤੇ ਉਸੇ ਬਾਣੀ ਚ ਆਵਾਜ਼ ਆ ਰਹੀ, ਹੰਸਾਂ ਦੇਖ ਤਰੰਦਿਆਂ ਬੱਗਾਂ ਪਿਆਇਆ, ਡੁੱਬ ਮੂਏ ਬੱਗ ਬੱਪੜੇ ਸਿਰ ਧਰ ਉੱਪਰ। ਉਸ ਜਗ੍ਹਾ ਤੋਂ ਆਵਾਜ਼ ਆ ਰਹੀ, ਭਾਗ ਹੋਆ ਗੁਰ ਸੰਤ ਮਿਲਾਇਆ ਪ੍ਰਭ ਅਵਿਨਾਸੀ। ਤੇ ਉਸੇ ਬਾਣੀ ਚੋਂ ਆਵਾਜ਼ ਆ ਰਹੀ, ਗੱਜ ਸਾਢੇ ਤ੍ਰੈ ਤ੍ਰੈ ਧੋਤੀਆਂ ਤੇਰੇ ਪਾਇਣਾ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨ ਵਾਗੋ, ਹਰ ਕੇ ਸੰਤ ਨਾ ਆਖੀਏ।
ਬਨਾਰਸ ਕੇ ਠੱਗ।
ਉਹ ਮੈਂ ਆਖਿਆ ਭਾਊ ਬਹਿ ਜਾਓ, ਅਰਥਾਂ 'ਚ ਹੇਰਾ ਫੇਰੀ ਨਹੀਂ ਹੁੰਦੀ ਜਾਂ ਸਾਡੇ 'ਚ ਨਹੀਂ ਹੁੰਦੀ। ਕਈ ਬਾਣਾ ਪਾ ਕੇ ਆਪਣੇ ਆਪ ਨੂੰ ਸਾਧੂ ਕਹਾਉਂਦੇ ਪਰ ਹੈ ਨਹੀਂ, ਉਹਨਾਂ ਦੀ ਕਰਮ ਗਤੀ ਦੱਸਦੀ ਵੀ ਪਖੰਡੀ ਹੈ। ਕਹਿੰਦੇ ਠੀਕ ਹੈ, ਅਸੀਂ ਕਹਿੰਦੇ ਭੁਲੇਖੇ 'ਚ ਸੀ। ਮੈਂ ਕਿਹਾ ਨਹੀਂ ਪਿਆਰਿਓ, ਗੁਰੂ ਸਾਹਿਬ ਨੂੰ ਆਪ ਪੜ੍ਹ ਕੇ ਵੇਖੋ, ਜਿਸ ਰੂਹ ਨੇ ਚੋਲਾ ਪਾ ਕੇ ਸੰਗਤਾਂ ਦੀ ਦਿੱਤੀ ਹੋਈ ਮਾਇਆ ਇੱਕ ਇੱਕ ਰੁਪਈਆ ਪਰਉਪਕਾਰ ਵਾਸਤੇ ਲਾਉਣਾ ਹੈ ਨਾ, ਉਹਨੂੰ ਮਹਾਰਾਜ ਸਾਹਿਬ ਜੀ ਕਹਿੰਦੇ ਜਨ ਨਾਨਕ ਧੂੜ ਮੰਗੈ ਤਿਸ। ਜਿਹੜੇ 4-4 5-5 ਘੰਟੇ ਮੂਲ ਮੰਤਰ ਨਾਮ ਸਮਾਗਮ ਚੱਲਣ ਦਾ, ਕਿੰਨੀਆਂ ਰੂਹਾਂ ਬੇਘਰ ਹਮ ਰੁਲਤੇ ਫਿਰਤੇ ਕੋਈ।
ਉਹਨੂੰ ਠੱਗ ਆਖਿਆ ਵੀ ਜਿਹੜਾ ਸੰਗਤ ਤੋਂ ਪੈਸੇ ਲੈ ਕੇ ਗਰਾਹੀਆਂ ਕਰਕੇ ਤੇ ਸੋਨੇ ਦੀ ਜੁੱਤੀ ਪਾਈ ਫਿਰੇ, ਚੋਲਾ ਜਿਹੜਾ 25,000 ਨੂੰ ਮੀਟਰ ਪਾਵੇ, ਜਿਹਦੇ ਹੱਥ ਦੇ ਉੱਤੇ ਸੋਨੇ ਦੇ ਦੋ ਦੋ ਕੰਗਣ, ਉਹਨੂੰ ਮਹਾਰਾਜ ਸਾਹਿਬ ਕਹਿੰਦੇ ਠੱਗ। ਫਿਰ ਉਹਨਾਂ ਦੀ ਥੋੜ੍ਹੀ ਜਿਹੀ ਨਿਸ਼ਾ ਹੋਈ, ਕਿਉਂਕਿ ਲਾਈਵ ਦਾ ਕੰਮ ਹੈ ਨਾ, ਸੰਗਤ ਬੜੀ ਸਿਆਣੀ। ਅੱਗੇ ਹੁੰਦਾ ਸੀ ਸੰਗਤ ਵਿੱਚ ਬੋਲ ਕੇ ਮਗਰੋਂ ਮਾਫੀ ਮੰਗੀ ਤੇ ਕਹਾਣੀ ਖਤਮ, ਗੁਰੂ ਬਖਸ਼ ਦਿੰਦਾ। ਪਰ ਹੁਣ ਅੱਜ ਕੱਲ੍ਹ ਹਰ ਬੰਦਾ ਸਿਆਣਾ, ਤਰਕ ਬੜੀ ਵੱਧ ਗਈ। ਆਖੋ ਸਤਨਾਮ। ਸੋ ਰਹੋ ਵਿਚਾਰ, ਮਹਾਰਾਜ ਸਾਹਿਬ ਨੇ ਬੜਾ ਪਿਆਰ ਬਖਸ਼ਿਆ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ ਸੇਵਾ ਸਿਮਰਨ ਕਰਾਉਂਦੀਆਂ। ਕਬੀਰ ਸਾਹਿਬ ਤੇ ਇੱਥੋਂ ਤੱਕ ਲਿਖ ਗਏ, ਉਹ ਕਹਿੰਦੇ ਕਬੀਰ ਸੁਪਨੇ ਹੂੰ ਬਰੜਾਏ ਕੈ। ਕਈ ਰੂਹਾਂ ਦੇ ਸੁੱਤੇ ਪਿਆਂ, ਤੁਹਾਡੇ 'ਚ ਵੀ ਹੋਣਗੇ ਕਈ ਜੀਵਨ ਵਾਲੇ, ਜਾਪ ਸਾਹਿਬ ਚੱਲ ਪੈਂਦਾ, ਜਪਜੀ ਸਾਹਿਬ, ਸੁਖਮਨੀ ਸਾਹਿਬ ਸੁੱਤੇ ਪਿਆਂ ਚੱਲ ਪੈਂਦਾ, ਸੁਦੇ ਸਿੱਤ ਕਰਦੇ ਰਹੀਏ ਤੇ ਕਈ ਵਾਰੀ ਸੋਹਿਲਾ ਸਾਹਿਬ ਚੱਲੀ ਜਾਂਦਾ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਮੈਨੂੰ ਪਤਾ ਕਰਕੇ ਦੱਸੋ ਵੀ ਉਹ ਰੂਹ, ਉਹ ਸਾਧੂ ਕਿੱਥੇ ਜਿਹਦੀਆਂ ਅੱਖਾਂ ਬੰਦ ਤੇ ਬਾਣੀ ਅੰਦਰ ਚੱਲਦੀ ਹੈ। ਮੈਂ ਮੋਚੀ ਨੂੰ ਕਹਿ ਦਾਂ ਵੀ ਮੋਚੀ ਸਾਹਿਬ ਮੇਰੀ ਚੰਮ ਨੂੰ ਲਾਹ ਕੇ ਇਹ ਚੰਮ ਦਾ ਵਧੀਆ ਜਿਹਾ ਜੋੜਾ ਤਿਆਰ ਕਰ ਦਿਓ ਤੇ ਮੈਂ ਉਸ ਰੱਬ ਰੂਪੀ ਸਾਧੂ ਦੇ ਚਰਨਾਂ ਲਈ ਭੇਟਾ ਕਰਨਾ ਏ, ਜਿਹਨੂੰ ਜਾਗਦਿਆਂ ਤੇ ਨਾਮ ਚੱਲਦਾ, ਜਿਹਦੇ ਸੁੱਤੇ ਪਿਆਂ ਵੀ ਚੱਲੀ ਜਾਂਦਾ। ਆਖੋ ਸਤਨਾਮ। ਜਿੰਨਾ ਸਾਸ ਗਰਾਸ ਨਾ ਵਿਸਰੈ ਹਰ ਨਾਮਾ, ਧੰਨ ਸੇ ਸੇਈ ਨਾਨਕਾ। ਹਾਂ, ਪੂਰਨ ਸੋਈ ਸੰਤ। ਸੋ ਜਾਨਕੀ ਦਾਸ ਦੀ ਇਹਨੇ ਸੰਗਤ ਕੀਤੀ, ਪਰ ਠੰਡ ਨਹੀਂ ਪਈ। ਜਦੋਂ ਰਾਤ ਨੂੰ ਲੰਮੇ ਪੈਂਦਾ ਤੇ ਅੱਖਾਂ ਬੰਦ ਕਰਦਾ ਤੇ ਤੜਫਦੀ ਹੋਈ ਮਿਰਗ ਦਿਸਦੀ ਹੈ। ਅੰਦਰ ਜਿਹੜੀ ਸੱਟ ਲੱਗੀ ਹੈ। ਫਿਰ ਇਹਨੇ ਗੁਰੂ ਬਦਲਿਆ, ਰਾਮ ਜੀ ਦਾਸ। ਰਾਮ ਥੰਮਣ ਦਾ ਮੇਲਾ ਬੜਾ ਵੱਡਾ ਲੱਗਦਾ, ਉੱਥੇ ਇਹਨੂੰ ਇਹ ਸਾਧੂ ਮਿਲਿਆ, ਪਰ ਗੱਲ ਨਹੀਂ ਬਣੀ। ਆਖੋ ਸਤਨਾਮ। ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਸਾਧੂ। ਪਤਾ ਕੌਣ ਜੇ ਪਰਖ ਕਰਨੀ? ਜਿਹਦੇ ਬੋਲਾਂ ਚੋਂ ਫੁੱਲ ਕਿਰਦੇ, ਜਿਹਦੇ ਕੋਲ ਬੈਠਿਆਂ ਠੰਡ ਮਹਿਸੂਸ ਹੋਵੇ, ਆਨੰਦ ਵਰਤੇ, ਪਤਾ ਲੱਗ ਜਾਂਦਾ ਹੈ ਜੀਵਨ ਬੋਲਦਾ। ਆਖੋ ਸਤਨਾਮ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾਂ ਕੈ ਧੂੜ ਤਿਨਾਂ ਕੀ ਜੇ ਮਿਲੈ ਜੀ ਕਉ ਨਾਨਕ ਕੀ। ਕਹਿੰਦੇ ਫਿਰ ਇਹਨੇ ਤੀਜਾ ਗੁਰੂ ਹੋਰ ਬਦਲਿਆ, ਔਗੜਨਾਥ। ਇਹਦੇ ਕੋ ਥੋੜਾ ਜਿਹਾ ਮਨ ਪਤੀਜਿਆ, ਬੰਦਗੀ ਕਮਾਈ ਵਾਲਾ ਸੀ, ਰਿੱਧੀਆਂ ਸਿੱਧੀਆਂ ਆ ਜਾਂਦੀਆਂ, ਥੋੜਾ ਜਿਹਾ ਜਪ ਤਪ ਕੀਤਿਆਂ। ਥੋੜਾ ਚਿਰ ਉਹਦੇ ਕੋਲ ਰਿਹਾ ਤੇ ਉਹਦੀ ਮੌਤ ਹੋ ਗਈ, ਇਹਨੂੰ ਡੇਰਾ ਮਿਲ ਗਿਆ। ਫਿਰ ਡੇਰੇ ਦੇ ਵਿੱਚ ਉਪਮਾ ਹੋਈ, ਮਾਇਆ ਨੇ ਆਪਣਾ ਬਲ ਜ਼ੋਰ ਪਾਇਆ। 1670 ਤੋਂ 1684 ਦੇ ਵਿੱਚ ਇਹਨੇ ਤੀਰ ਮਾਰਿਆ, 14 ਕੁ ਸਾਲਾਂ ਦਾ, ਤੇ 84 ਤੋਂ ਲੈ ਕੇ ਤੇ 1704 ਪਲੱਸ 6 ਆ ਗਿਆ, ਆਖੋ ਸਤਨਾਮ। 24 ਕੁ ਸਾਲ ਇਹਨੇ ਬੰਦਗੀ ਕੀਤੀ। ਬੋਲੋ ਵਾਹਿਗੁਰੂ। ਤੇ ਯਾਦ ਰੱਖਿਓ, ਜਿੱਡੀ ਵੱਡੀ ਕੋਈ ਇਬਾਦਤ ਕਰਦਾ ਤੇ ਓਡੀ ਵੱਡੀ ਸ਼ਹਾਦਤ ਹੁੰਦੀ, ਆਖੋ ਸਤਨਾਮ। ਇਬਾਦਤਾਂ ਬਿਨਾਂ ਫਲ ਨਹੀਂ ਜੇ ਲੱਗਦੇ। ਅਸੀਂ ਤੇ ਗੱਲਾਂ ਵਾਲੇ ਹਾਂ, ਤੇ ਬਾਣੀ ਕਹਿੰਦੀ ਗੱਲੀਂ ਜੋਗ ਨਾ ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ। ਤੇ ਇਹਨੇ ਡੇਰਾ ਮੱਲਿਆ, 24 ਕੁ ਸਾਲ ਇਹਨੂੰ ਬੀਤ ਗਿਆ। ਹੁਣ ਇਧਰੋਂ ਕਿਰਪਾ ਵਰਤੀ, ਕਿਉਂਕਿ ਆ ਦਿਨ ਉਹਨਾਂ ਦਾ ਏ ਤੇ ਮੇਰਾ ਦਿਲ ਕੀਤਾ ਦਰਸ਼ਨ ਕਰੀਏ। ਦਸਵੇਂ ਪਾਤਸ਼ਾਹ ਮਹਾਰਾਜ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਕਰੋ ਦਰਸ਼ਨ, ਏਦਾਂ ਵਾਟ ਮੁਕਾਮ ਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਤੇ ਹੀਰੇ ਲਾਲ ਲੁਟਾਵਦਾ। ਉਹ ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਵਦਾ, ਤੇ ਗੀਤ ਖੁਸ਼ੀ ਦੇ।
ਰਾਮ ਦਾ ਵੇਖਿਆ ਨਾ।